ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਕਰੋਨਾ ਮਹਾਮਾਰੀ ਦੇ ਵਿੱਚ ਮੰਦੀ ਦਾ ਸਾਹਮਣਾ ਕਰ ਰਹੇ ਹੋਟਲ ਅਤੇ restaurant ਐਸੋਸੀਏਸ਼ਨ ਵੱਲੋਂ ਪ੍ਰਸ਼ਾਸਨ ਦੇ ਨਾਮ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ। ਇਸ ਦੌਰਾਨ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੇ ADC ਨੂੰ ਦੱਸਿਆ ਕਿ ਕਰੋਨਾ ਮਹਾਮਾਰੀ ਦੇ ਚਲਦੇ ਸਰਕਾਰ ਵੱਲੋਂ ਕਰਫਿਊ ਦੇ ਕਾਰਨ ਹੀ ਉਹਨਾਂ ਨੂੰ ਆਪਣਾ ਕਾਰੋਬਾਰ ਬੰਦ ਕਰਨਾ ਪੈਂਦਾ ਹੈ, ਜਿਸ ਦੇ ਚਲਦੇ ਉਹਨਾਂ ਨੂੰ ਕਾਫੀ ਘਾਟੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹ ਮੰਗ ਕਰਦੇ ਨੇ ਕਿ ਸਰਕਾਰ ਨੂੰ ਉਹਨਾਂ ਦੇ ਵਪਾਰ ਨੂੰ ਰਾਹਤ ਦੇਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਅਤੇ ਆਪਣੇ ਕਰਮਚਾਰੀਆਂ ਦੇ ਪਰਿਵਾਰਾਂ ਦਾ ਪੇਟ ਪਾਲ ਸਕਣ।
ਤੇ ਸਰ, ਅਸੀਂ ਇੱਥੇ ਬਹੁਤ ਤੰਗ ਹੋ ਕੇ, ਬਹੁਤ ਦੁਖੀ ਹੋ ਕੇ ਹੁਣ ਅਸੀਂ ਇੱਥੇ ਡੀਸੀ ਸਾਹਿਬ ਕੋਲ ਆਪਦਾ ਮੈਮੋਰੈਂਡਮ ਦੇਣ ਆਏ ਆ ਕਿ ਆ ਜਿਹੜਾ ਨਾਈਟ ਕਰਫਿਊ ਲਗਾਇਆ ਜਾਂਦਾ, 9 ਵਜੇ ਸਾਰੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਜਾਂਦੀਆਂ, ਪੁਲਿਸ ਆ ਕੇ ਉੱਥੇ ਸਾਰੇ ਕਸਟਮਰਸ ਨੂੰ ਭਜਾ ਦਿੰਦੀ ਹੈ। ਮੈਂ ਬਾਰ-ਬਾਰ ਕਹਿਣਾ ਚਾਹੁੰਦਾ ਸਰ ਕਿ ਹੱਥ ਜੋੜ ਕੇ ਤੁਹਾਨੂੰ ਰਿਕੁਐਸਟ ਹੈ, ਜੇ ਇਹੀ ਕੰਮ ਚੱਲਦਾ ਰਿਹਾ ਤੇ ਸਾਡੇ ਸਾਰਿਆਂ ਦੇ restaurant ਬੰਦ ਹੋ ਜਾਣਗੇ। ਸਾਡੇ ਜਿਹੜੇ EMPLOYEES ਨੇ, ਸਾਨੂੰ ਉਹਨਾਂ ਨੂੰ ਲੇ ਆਫ ਕਰਨਾ ਪਏਗਾ, ਉਹਨਾਂ ਨੂੰ ਕੱਢਣਾ ਪਏਗਾ ਤੇ ਉਹ ਆਪਦੀ ਰੋਜ਼ੀ ਰੋਟੀ ਆਪਦੇ ਬੱਚਿਆਂ ਨੂੰ ਕਿੱਥੋਂ ਖਵਾਉਣਗੇ? ਇਹ ਸਾਡੀ ਇੰਡਸਟਰੀ ਦਾ ਬਹੁਤ ਮਾੜਾ ਹਾਲ ਹੋ ਚੁੱਕਿਆ ਹੈ ਤੇ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਕਿ ਸਿਰਫ ਸਾਡੀ ਇੰਡਸਟਰੀ ਨੂੰ, ਹੋਟਲ ਲਾਈਨ ਨੂੰ, ਬੈਂਕੁਏਟ ਲਾਈਨ ਨੂੰ ਨਾ ਤੁਸੀਂ ਟਾਰਗੇਟ ਕਰੋ ਤੇ ਸਾਨੂੰ ਥੋੜਾ ਜਿਹਾ ਰਿਲੀਫ ਦਿਓ। ਦੇਖੋ, ਸਾਡੇ ਬਿਜਲੀ ਦੇ ਬਿੱਲ ਵੀ ਉਵੇਂ ਹੀ ਆ ਰਹੇ ਨੇ, ਅਸੀਂ ਟੈਕਸ ਵੀ ਉਨਾ ਹੀ ਦੇ ਰਹੇ ਹਾਂ, ਲੇਕਿਨ ਸਾਡਾ ਜਿਹੜਾ ਪੀਕ ਆਵਰ ਹੁੰਦਾ, ਜਿਹੜਾ ਮੇਨ ਸਾਡਾ ਕੰਮ ਕਰਨ ਦਾ ਟਾਈਮ ਹੁੰਦਾ 9 ਵਜੇ ਤੋਂ ਬਾਅਦ ਦਾ, ਉਦੋਂ ਕਰਫਿਊ ਲਗਾ ਦਿੱਤਾ ਜਾਂਦਾ। ਤੇ ਇਸ ਕਰਕੇ ਅਸੀਂ ਤੁਹਾਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਰਿਲੀਫ ਦਿਓ, ਇਹਦਾ ਕੋਈ ਹੋਰ ਹੱਲ ਕੱਢੋ। ਕਰੋਨਾ ਸਿਰਫ ਰੈਸਟੋਰੈਂਟਾਂ ਨੂੰ ਟਾਰਗੇਟ ਕਰਕੇ, ਬੈਂਕੁਏਟ ਸਾਨੂੰ ਟਾਰਗੇਟ ਕਰਕੇ ਨਹੀਂ ਹਰਾਇਆ ਜਾ ਸਕਦਾ।
ਤੇ ਅਸੀਂ ਸਾਰੇ ਅੱਜ restaurant ਵਾਲੇ, ਈਵਨ ਬੈਂਕੁਏਟਸ ਵਾਲੇ ਇੱਥੇ ਇਕੱਠੇ ਹੋ ਕੇ ਡੀਸੀ ਆਫਿਸ ਪਹੁੰਚੇ ਹਾਂ ਲੁਧਿਆਣੇ ਆਪਣਾ ਮੰਗ ਪੱਤਰ ਦੇਣ ਵੀ ਇਕੱਲਾ ਸਾਡੀ ਇੰਡਸਟਰੀ ਨੂੰ ਮਾਰਿਆ ਜਾ ਰਿਹਾ ਸਰਕਾਰ ਵੱਲੋਂ। ਵੀ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੀ ਸਰਕਾਰ ਨੇ ਆਰਡਰ ਕੀਤੇ ਨੇ ਵੀ ਦਿਨੇ ਕੋਈ ਕਰੋਨਾ ਨਹੀਂ ਫੈਲਦਾ ਤੇ ਇਕੱਲਾ ਰਾਤ ਨੂੰ 9 ਵਜੇ ਤੋਂ ਬਾਅਦ ਫੈਲਣਾ ਸ਼ੁਰੂ ਹੋ ਜਾਂਦਾ। ਸਾਡਾ ਪੀਕ ਆਵਰਸ ਦਾ ਟਾਈਮ ਹੈ ਉਹ, ਉਦੋਂ ਹੀ ਸਾਡਾ ਵਪਾਰ ਜ਼ਿਆਦਾ ਚੱਲਦਾ, ਲੋਕ ਆਉਂਦੇ ਨੇ ਸਾਡੇ ਕੋਲ, ਤੇ ਐਦਾਂ ਕਰਕੇ ਸਾਡਾ ਇਹ ਹਾਲਾਤ ਬਹੁਤ ਬੁਰੇ ਹੋ ਚੁੱਕੇ ਨੇ, ਸਾਡਾ ਮੰਦੇ ਹਾਲਾਤ ਨੇ ਕੰਮਾਂ ਦੇ। ਤੇ ਐਦਾਂ ਜੇ ਚੱਲਦਾ ਰਿਹਾ ਤੇ ਸਾਡੇ ਜਿਹੜੇ EMPLOYEES ਨੇ ਈਵਨ ਉਹ ਆਪਣੀ ਨੌਕਰੀ ਖੋ ਪੈਣਗੇ, ਕਿਉਂਕਿ ਅਸੀਂ ਤਨਖਾਹਾਂ ਦੇਣ ਦੇ ਯੋਗ ਨਹੀਂ ਰਹਾਂਗੇ, ਸਾਡਾ ਕੰਮ ਨਹੀਂ ਚੱਲੇਗਾ। ਅਸੀਂ ਇਹੀ ਮੰਗ ਕਰਦੇ ਹਾਂ ਇੱਥੇ ਆ ਕੇ ਵੀ ਕੋਈ ਹੋਰ ਹੱਲ ਕੱਢਿਆ ਜੇ ਅਸੀਂ ਕਰੋਨਾ ਦਾ ਬਚਾਅ ਕਰਨਾ ਤਾਂ ਕੋਈ ਹੋਰ ਤਰੀਕੇ ਨਾਲ ਕੀਤਾ ਜਾ ਸਕੇ। ਇਹ ਕੋਈ ਇੱਕੋ ਟ੍ਰੇਡ ਨੂੰ ਮਾਰ ਕੇ ਕੋਈ ਕਰੋਨਾ ਨਹੀਂ ਹੋਣਾ, ਇਹ ਦਿਨ ਵੇਲੇ ਵੀ ਓਨਾ ਹੀ ਫੈਲ ਸਕਦਾ ਜਿੰਨਾ ਰਾਤ ਨੂੰ। ਇਕੱਲਾ ਰਾਤ ਨੂੰ ਟਾਰਗੇਟ ਨਾ ਕੀਤਾ ਜਾਵੇ ਵੀ 9 ਵਜੇ ਤੋਂ ਬਾਅਦ ਨਾ ਆਉਣ। ਕੱਲ ਸਿਰਫ ਆਰਡਰ ਹੋਇਆ ਸਰਕਾਰ ਦਾ ਵੀ ਪੋਲੀਟੀਕਲ ਰੈਲੀਆਂ ਬੰਦ ਨੇ, ਇਸ ਤੋਂ ਪਹਿਲੇ ਲੱਖਾਂ ਦਾ ਇਕੱਠ ਕਰਦੇ ਰਹੇ ਨੇ, ਉਦੋਂ ਕੋਈ ਕਰੋਨਾ ਨਹੀਂ ਫੈਲਿਆ, ਉਹ ਸਭ ਅਲਾਊ ਸੀਗਾ। ਸੋ ਇਹਦੇ ਵੱਲ ਵਿਚਾਰਨ ਦੀ ਲੋੜ ਹੈ, ਇਕੱਲਾ ਸਾਡੀ ਟ੍ਰੇਡ ਨੂੰ ਮਾਰਿਆ ਜਾ ਰਿਹਾ ਤੇ ਸਾਡੇ ਬਹੁਤ ਮੰਦੇ ਹਾਲਾਤ।
ਅਸੀਂ ਚਾਹੁੰਦੇ ਹਾਂ ਜੀ, ਇਹ ਜਿਹੜਾ ਰਾਤੀ 9 ਵਜੇ ਦਾ ਕਰਫਿਊ ਹੈਗਾ, ਇਹਦੇ ਨਾਲ ਕਰੋਨਾ ਕੰਟਰੋਲ ਨਹੀਂ ਹੋ ਸਕਦਾ। ਕਰੋਨਾ ਕੰਟਰੋਲ ਕਰਨਾ ਤੇ ਇਹਦੀਆਂ ਕੋਈ ਨਵੀਆਂ SOPs ਆਉਣੀਆਂ ਚਾਹੀਦੀਆਂ, ਕੋਈ ਹੋਰ ਤਰੀਕੇ ਆਉਣੇ ਚਾਹੀਦੇ ਕਿਵੇਂ ਅਸੀਂ ਇਹਨੂੰ ਕੰਟਰੋਲ ਕਰ ਸਕਦੇ ਹੋ।
ਹਰ ਇੰਡਸਟਰੀ ਦੇ ਵਿੱਚ ਕੰਮ ਚੱਲ ਰਹੇ ਨੇ, ਹਰ ਇੰਡਸਟਰੀ 'ਚ ਲੇਬਰ ਇਕੱਠੀ ਹੋ ਰਹੀ ਹੈ, ਬਾਜ਼ਾਰਾਂ 'ਚ ਰਸ਼ ਹੋ ਰਿਹਾ, ਉੱਥੇ ਐਸਓਪੀਜ਼ ਨਹੀਂ ਫੋਲੋ ਹੋ ਰਹੀਆਂ। ਸਗੋਂ ਜਿਹੜਾ ਸਾਡੇ ਕੋਲ ਬੰਦਾ ਆ ਰਿਹਾ, ਉਹ ਬਹੁਤ ਵੈਲ ਅਵੇਅਰ ਹੈਗਾ, ਉਹਨੂੰ ਪਤਾ ਉਹਨੇ ਆਪਣਾ ਟਾਈਮ ਕੱਢ ਕੇ ਆਉਣਾ ਤੇ ਉਹ ਸੋਸ਼ਲ ਡਿਸਟੈਂਸਿੰਗ ਵੀ ਸਾਡੇ ਰੈਸਟੋਰੈਂਟਾਂ 'ਚ ਮੇਨਟੇਨ ਉਹ ਕਰ ਸਕਦੇ ਆ ਤੇ ਉਹ ਮਾਸਕ ਵੀ ਯੂਜ਼ ਕਰ ਸਕਦੇ ਆ। ਖਾਲੀ ਟੇਬਲ 'ਤੇ ਬੈਠਣ ਟਾਈਮ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਅਸੀਂ ਮਾਸਕ ਉਤਾਰਨਾ। ਇਹ ਚੀਜ਼ਾਂ ਨੂੰ ਸਟ੍ਰਿਕਟਲੀ ਇੰਪਲਾਈ ਕਰਨ। ਨਾਈਟ ਕਰਫਿਊ ਲਗਾਉਣਾ ਕੋਈ ਹੱਲ ਨਹੀਂ ਹੈਗਾ ਇਸ ਚੀਜ਼ ਦਾ, ਉਹਦੇ ਨਾਲ ਕਰੋਨਾ ਕੰਟਰੋਲ ਨਹੀਂ ਹੋ ਸਕਦਾ ਹੈਗਾ।
Bureau report, SMZ news.